ਵੀ ਮਤਲਬ ਆਪਣੇ ਬਕਾਇਆ ਰਹਿੰਦੇ ਨੇ, ਆਪਾਂ ਆਪਣੇ ਮਤਲਬ ਜ਼ੋਰ ਨਾਲ ਹੀ ਲੈ ਸਕਦੇ ਹੋ। ਜੇ ਉਹ ਇਹ ਕਹੇ ਵੀ ਆਪਾਂ ਨੂੰ ਮਤਲਬ ਉਸ ਤਰ੍ਹਾਂ ਦੇਵੇ, ਜੇ ਬੱਚਾ ਰੋਂਦਾ ਤਾਂ ਮਾਂ ਦੁੱਧ ਤਾਂ ਹੀ ਦਿੰਦੀ ਹੈ। ਸਾਥੀਓ, ਜੇ ਆਪਾਂ ਉੱਥੇ ਰੌਲਾ ਪਾਵਾਂਗੇ, ਜਿੱਥੇ ਵੀ ਆਪਾਂ ਨੂੰ ਕੋਈ ਸਮਾਂ ਲੱਗੇ, ਜਿੱਥੇ ਆਪਾਂ ਨੂੰ ਹੁਕਮ ਹੋਵੇ ਪੰਜਾਬ ਸਟੇਟ ਕਮੇਟੀ ਵੱਲੋਂ ਵੀ ਅੱਜ ਇੱਥੇ ਧਰਨਾ ਹੈ, ਸਾਰੇ ਸਾਥੀ ਵੱਧ ਤੋਂ ਵੱਧ ਕਰਕੇ ਜਾਇਆ ਕਰੋ, ਤਾਂ ਹੀ ਜਿਹੜੀ ਆਪਣੇ ਰਹਿੰਦੀਆਂ ਮੰਗਾਂ ਨੇ ਉਹ ਆਪਾਂ ਮਨਵਾ ਸਕਾਂਗੇ। ਇੰਨਾ ਕੁਛ ਕਹਿੰਦਾ ਕਿ ਮੈਂ ਧੰਨਵਾਦ।
ਸਾਥੀ ਧੰਨਵਾਦ। ਸੋ ਕਿਸੇ ਸਾਥੀ ਦਾ ਫਾਰਮ ਭਰਨ ਵਾਲਾ ਰਹਿੰਦਾ ਹੋਵੇ, ਉਹ ਬਾਅਦ ਚ ਆਪਾਂ ਭਰ ਲੈਂਦੇ ਆ। ਤੇ ਮੇਰੀ ਬੇਨਤੀ ਆ ਹੁਣ ਸਾਥੀ ਗੁਰਚਰਨ ਸਿੰਘ ਜੀ, ਇਹ ਵੀ ਤੁਹਾਡੇ ਨਾਲ 2 ਮਿੰਟ ਲਾਉਣਗੇ। ਸਾਥੀ ਗੁਰਚਰਨ ਸਿੰਘ ਜੀ।
ਪ੍ਰਧਾਨਗੀ ਮੰਡਲ KL Batra ਜੀ ਪ੍ਰਧਾਨ, ਸਾਥੀ ਗੁਰਬਚਨ ਸਿੰਘ ਜੀ ਤੇ ਸਾਥੀ ਭਗਵਾਨ ਜੀ ਤੇ ਬਾਬੂ ਰਾਮ ਜੀ ਤੇ ਰਾਜਕੁਮਾਰ ਗੁਪਤਾ ਜੀ ਫੋਰਨ, ਸਾਡੇ ਕੁਲਵਿੰਦਰ ਸਿੰਘ ਜੀ ਸਹਾਇਕ ਇੰਜੀਨੀਅਰ ਤੇ ਸਤਿਕਾਰ ਸੁਖ ਸਿੰਘ ਜੀ ਸਾਡੇ ਪ੍ਰਧਾਨ ਤੇ ਜੋਤ ਜੀ ਪ੍ਰਧਾਨ ਸਾਡੇ ਸਤਿਕਾਰਯੋਗ ਸਾਥੀਓ, ਤੇ ਪਿਛਲੇ ਸਮੇਂ ਦੇ ਵਿੱਚ ਜੋ 25-26 ਤਰੀਕ ਨੂੰ ਪੰਜਾਬ ਸਰਕਾਰ ਦੇ ਖਿਲਾਫ ਜੋ ਸਾਡਾ ਏਰੀਆ ਸੀ, ਉਹਦੇ ਵਾਸਤੇ ਸਾਡੇ ਇੱਥੇ ਸਾਥੀ ਗਏ ਸੀ। ਸਰਕਾਰ ਨੂੰ ਇਹ ਕਹਿ ਰਹੇ, ਸਰਕਾਰ ਕਹਿ ਰਹੀ ਹੈ ਵੀ ਅਸੀਂ ਦੇਵਾਂਗੇ, ਪਰ ਸਰਕਾਰ ਬੋਲੇ ਬਗੈਰ ਟਸ ਮਸ ਨਹੀਂ ਹੁੰਦੀ ਹੈ। ਸਰਕਾਰ ਕਹਿੰਦੀ ਸੀ, ਲੋਕਾਂ ਦੇ ਵਿੱਚ ਕਹਿੰਦੇ ਸੀ ਵੀ ਅਸੀਂ ਏਰੀਅਰ ਦੇਵਾਂਗੇ, ਵੀ ਅਸੀਂ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ। ਧਰਨੇ ਲੱਗਦੇ ਨੇ, ਤੁਸੀਂ ਬੜੇ ਸੂਝਵਾਨ ਹੋ। ਤੋਂ ਪੰਜਾਬ ਸਰਕਾਰ ਨੇ ਸਰਕੂਲਰ
ਨਾਲ ਆ, ਪਹਿਲਾਂ ਵੀ ਨਾਲ ਆ, ਫਿਰ ਵੀ ਨਾਲ ਰਹਾਂਗੇ, ਹਮੇਸ਼ਾ ਨਾਲ ਰਹਾਂਗੇ। ਪਰ ਚਲੋ, ਜਿਵੇਂ ਸੂਝਵਾਨ ਸਾਥੀਆਂ ਨੂੰ ਲੱਗਿਆ, ਮੈਨੂੰ ਇਹਨਾਂ ਨੇ ਵਾਗਡੋਰ ਸੰਭਾਲੀ। ਮੈਨੂੰ ਦੁੱਖ ਹੋਇਆ ਇਸ ਗੱਲ ਦਾ ਕਿ ਜਿਸ ਦਿਨ ਚੋਣ ਹੋਈ, ਮੈਂ ਉਸ ਦਿਨ ਵੀ ਹਾਜ਼ਰ ਨਹੀਂ ਹੋ ਸਕਿਆ ਔਰ ਉਸ ਤੋਂ ਵੈਰੀ ਨੈਕਸਟ ਜਿਹੜੀ ਮੀਟਿੰਗ ਸੀ, ਉਸ ਦਿਨ ਵੀ ਮੈਂ ਮੀਟਿੰਗ ਦੇ ਵਿੱਚ ਹਾਜ਼ਰ ਨਹੀਂ ਹੋ ਸਕਿਆ। ਬਹੁਤ ਤਕਲੀਫ ਹੋਈ ਮੈਨੂੰ। ਅੱਜ ਦੀ ਜੋ ਮੇਰੀ ਮਜਬੂਰੀ ਸੀ, ਮੈਂ ਹੁਣ ਇੱਥੇ ਬਿਆਨ ਨਹੀਂ ਕਰ ਸਕਦਾ ਵੀ ਮੈਂ ਬੱਚਿਆਂ ਕੋਲ ਗਿਆ ਸੀ ਮੋਹਾਲੀ ਔਰ ਬੱਚੇ ਮੇਰਾ ਨਾਰਾਜ਼ ਹੋ ਰਹੇ ਸੀ ਵੀ ਤੁਸੀਂ ਹਾਲੇ 2 ਦਿਨ ਹੋਰ ਰਹੋ, 3 ਦਿਨ, ਕੋਈ ਜੱਜ ਉੱਥੇ ਵੀ ਕੋਈ ਰੁਝੇਵਾਂ ਸੀ ਜ਼ਰੂਰੀ। ਤੇ ਪਰ ਮੈਂ ਉੱਥੋਂ ਅੱਜ ਸਵੇਰੇ 5 ਵਜੇ ਚੱਲਿਆ ਵੀ ਮੇਰੇ ਵਾਸਤੇ ਇਹ ਵੀ ਬਹੁਤ ਵੱਡੀ ਮਜਬੂਰੀ ਹੈ। ਉਹ ਭਾਵੇਂ ਉਹ ਵੀ ਮਜਬੂਰੀ ਸੀ, ਪਰ ਮੈਂ ਇਹਨੂੰ ਪ੍ਰੈਫਰੈਂਸ ਦਿੱਤੀ ਹੈ ਔਰ ਮੈਂ ਅਰਦਾਸ ਕਰਦਾ ਪਰਮਾਤਮਾ ਕੋਲ ਵੀ ਪਰਿਵਾਰ ਸਾਰਾ ਦੇ ਸੁਖੀ ਰਹਿਣ ਔਰ ਮੈਨੂੰ ਇਹਨਾਂ ਲੋਕਾਂ ਦੇ ਵਿੱਚ ਉੱਠਣ ਬੈਠਣ ਦੀ, ਵਿਚਰਨ ਦੀ ਸਮਰੱਥ ਪਰਮਾਤਮਾ ਸੱਚੇ ਪਾਤਸ਼ਾਹ ਬਖਸ਼ਦਾ ਰਹੇ। ਬਾਕੀ ਦੋਸਤੋ, ਜਿਹੜੇ ਕੰਮਾਂ ਕਾਰਾਂ ਦੀ ਗੱਲ ਹੈ, ਉਹ ਬੜੇ ਵਧੀਆ ਸੁਚਾਰੂ ਢੰਗ ਨਾਲ ਚੱਲ ਰਹੇ ਨੇ। ਸਾਡੇ ਜਿਹੜੇ ਟੀਮ ਹੈ, ਪਹਿਲਾਂ ਵੀ ਬਹੁਤ ਵਧੀਆ ਤਰੀਕੇ ਨਾਲ ਕੋਈ ਮੈਡੀਕਲਾਂ ਦੇ ਬਿੱਲ ਨੇ, ਕਿਸੇ ਕੋਈ 65 ਸਾਲਾਂ 70 ਸਾਲਾਂ ਲਵਾਉਣਾ ਹੈ ਜਾਂ ਕੋਈ ਹੋਰ ਘਾਟ ਵਾਧ ਹੈ, ਕੋਈ ਪੈਨਸ਼ਨ ਦਾ ਕੇਸ ਨਵਾਂ ਤਿਆਰ ਕਰਨਾ ਹੈ, ਕੋਈ ਫੈਮਿਲੀ ਪੈਨਸ਼ਨ ਦਾ ਕੋਈ ਪ੍ਰੋਬਲਮ ਹੈ, ਉਹਨੂੰ ਸੋਲਵ ਕਰਨਾ ਹੈ, ਬੜੇ ਵਧੀਆ ਤਰੀਕੇ ਨਾਲ ਕੰਮ ਸਾਰੇ ਹੋ ਰਹੇ ਸੀ ਔਰ ਮੈਂ ਆਸ ਕਰਦਾ ਹੁਣ ਵੀ ਹੁੰਦੇ ਆਉਣਗੇ। ਸਾਡੇ ਬਾਬੂ ਜੇਠੂਲਾਲ ਜੀ ਬੈਠੇ ਨੇ, ਅੱਧੇ ਤੋਂ ਵੱਧ ਕੰਮ ਸਾਡੇ ਉਹਨਾਂ ਦੇ ਦਫ਼ਤਰ ਦੇ ਵਿੱਚ ਬੈਠ ਕੇ ਹੋ ਜਾਂਦੇ ਨੇ। ਜਿਹੜੇ ਵੀ ਕੋਈ ਦੋਸਤ ਨੇ ਆਪਣੇ ਪੈਨਸ਼ਨਰ, ਬਾਹਰੋਂ ਆਉਂਦੇ ਨੇ ਵੇਲੇ ਕੁਵੇਲੇ, ਉਹ ਇਹਨਾਂ ਕੋਲ ਚਲੇ ਜਾਂਦੇ ਨੇ ਔਰ ਉੱਥੋਂ ਕੰਮ ਕਰਾ ਕੇ ਹੀ ਉਹ ਵਾਪਸ ਆ ਜਾਂਦੇ ਨੇ। ਕੰਮ ਹੋ ਜਾਂਦਾ ਉੱਥੇ, ਜਾਣ ਸਾਰ ਹੋ ਜਾਂਦਾ ਹੈਗਾ। ਔਰ ਫਿਰ ਵੀ ਅਸੀਂ ਹਾਜ਼ਰ ਹਾਂ, ਸਾਡੀ ਸਾਰੀ ਟੀਮ ਕਿਸੇ ਵੇਲੇ ਫੋਨ ਤੇ ਨੋਟ ਕਰਾ ਦੋਗੇ ਕੰਮ।